ਰੁਕ ਜਾ, ਖੜਤਾ ਜਾ ਕਰ।
ਕੀ ਗੱਲ ਹੋ?
ਓਏ ਹੱਥ ਫੜਾ ਦੇ ਤੂੰ ਯਾਰ ਸਦੀਕ ਮੈਨੂੰ।
ਹਲ ਮੈਂ ਭੂਤ ਮਾ ਰੁਕ ਜਾ, ਆ ਰੁਕ ਜਾ।
ਓ ਬੱਚਾ ਇੱਕ, ਓਏ ਐਡਾ ਕੁ ਬੱਚਾ ਕਿੱਥੇ ਬਾਹਰ ਵੇਚਾਂ, ਕੋਈ ਚੱਕਰ ਨਹੀਂ।
ਉਹ ਕੋਈ ਨਹੀਂ, ਤੂੰ ਨਾ ਨਹੀਂ ਯਾਰ, ਬੱਕਰੀ ਜਮਾ ਛੱਡ ਦੇ ਯਾਰ, ਮੈਂ ਝੱਲੂ ਬੱਕਰੀ ਯਾਰ।
ਚੱਲ ਠੀਕ ਹੈ, ਚੱਲ ਜੀ, ਚੱਲ ਜੀ।
ਤੂੰ ਗੱਲ ਕੀ ਕਰੀ ਜਾਂਦਾ ਯਾਰ?
ਬੋਲ।
ਇਹਨੇ ਕਰਨਾ ਸੌਦਾ।
ਹੋ ਗਈ ਕਹਾਂ ਕੀ ਗਿਆ
ਬਸ ਜੇ ਦੇਣੀ ਤਾਂ ਦੇ ਦੂਗਾ, ਇਹਦੀ ਮਰਜ਼ੀ ਹੈ ਮਾੜਾ।
ਹੁਣ ਤੇਰਾ ਬਾਈ ਹੈ
ਹਾਂ, ਕੋਈ ਕਰ ਲੈ ਨਾ, ਕੋਈ ਨਹੀਂ, ਤੂੰ ਕਰ ਲਾ ਆਪਦੀ ਇੱਛਾ ਪੂਰੀ।
ਨਾ, ਫੜ ਯਾਰ।
ਤੇ ਤੂੰ ਸਾਈ ਫੜ ਲਈ ਹੁਣ
ਨਹੀਂ
22,500 ਤਾਂ ਲੈ।
ਯਾਰ।
ਚਾਚਾ, ਫਾਇਦਾ ਨਹੀਂ।
ਕਿਉਂ?
ਡਾਕਟਰ ਸਾਹਿਬ ਸਹੀ ਵੇਖਦੀ ਹੈ, ਕਹਿ ਦਿਓ।
ਨਹੀਂ, ਮੁੱਲ ਸਹੀ ਲੱਗਾ ਹੁੰਦਾ ਕਹਿ ਦਿੰਦੇ, ਨਹੀਂ ਲੱਗਾ ਸਹੀ।
ਬੋਣੀ ਕਰ ਲਾ ਯਾਰ, 22,000 ਰੁਪਏ ਥੋੜਾ ਜਿਹਾ।
ਨਹੀਂ ਬਾਈ ਦੀ ਕਿੱਥੋਂ ਭਾਜੀ? ਨਹੀਂ ਉਹ ਭਾਜੀ, ਨਹੀਂ ਨਹੀਂ ਚਾਚਾ ਨਹੀਂ।
ਉਹ 22.5 ਲਾਤਾ। ਹੋ ਫਿਰ ਆ।
ਚਾਚਾ ਵਧੀਆ ਮਾਲ, ਵਧੀਆ ਮਾਲ, ਮਾੜਾ ਨਹੀਂ ਹੈਗਾ।
ਉਹ ਫਿਰ ਪੈਸੇ ਵੀ ਵਧੀਆ ਨੇ।
ਹੈ
ਆ ਡੰਡ ਸਾਂਭ ਕੇ ਰੱਖੀ, ਪੈਸੇ ਨਹੀਂ ਵਧੀਆ ਹੈਗੇ।
ਪਹਿਲੇ ਤੋਂ ਹੈਗਾ ਚਾਚਾ ਤੇਰੇ ਸਾਹਮਣੇ ਹੀ ਹੈ।
ਤੋਰ ਕੇ ਵਿਖਾਈ ਮੜਾ ਗੁਜਰੀ ਨਾ ਹੋਵੇ। 25 ਦਾ ਦਿੰਦਾ ਹੀ
ਨੱਚਦੀ ਆ ਪੂਰਾ, ਇਹ ਤੇ ਪੂਰਾ ਨੱਚਦੀ ਆ।
ਕਿੰਨੇ ਦੀ ਕਹਿੰਦਾ ਤੂੰ?
ਬਹਿੰਦੇ ਹੀ
ਮੁੰਡਾ ਕਿੱਥੇ ਚਲ ਗਿਆ?
ਲੰਗਾ ਕਿ
30 ਦੀ ਪਾ ਦੇ।
ਨਾ ਨਾ,
ਕੰਨ ਫੜ ਲਿਆ।
ਮਰ ਜੂ ਬੰਦਾ, ਮਰ ਜੂ, ਦੌਰਾ ਪੈ ਜੂ ਬੰਦੇ ਦੇ,
ਫੋਨ ਕਰੋ। ਉਹ ਨਹੀਂ ਮਰਦਾ ਚਾਚਾ,
ਹੋਰ ਯਾਰ ਮੈਂ ਵੀ ਗਾਂ ਵੇਚਣੀ ਰੱਖਾਂ।
ਦੌਰਾ ਪੈ ਜੂ ਬੰਦੇ ਦੇ।
ਨਹੀਂ ਮਰਦਾ।
ਓਏ ਲਵਣ ਲੈਣ ਵਾਲੇ ਹੋਰ ਹੁੰਦੇ ਆ, ਲਵਣ ਵਾਲੇ ਹੋਰ ਹੁੰਦੇ ਆ, ਵੇਖਣ ਵਾਲੇ ਹੋਰ ਹੁੰਦੇ ਆ।
ਕੋਈ ਨਹੀਂ
ਅਸੀਂ ਲੈਣ ਵਾਲੇ ਆ।
ਹਾਂ,
ਵੇਖ, ਜਿਹੜਾ ਲੈ ਕੇ ਆਂਦਾ ਦੇਖਣਾ ਤਾਂ ਸਾਰਿਆਂ ਨੇ ਹੀ ਆ।
ਹਾਂ, ਸਹੀ ਗੱਲ ਆ ਯਾਰ।
ਉਹ ਕਿਉਂ ਓਏ?
ਪੱਕੀ ਗੱਲ ਦੱਸ।
ਦੱਸ ਫਿਰ ਨਾ ਫੜ, ਉਹ ਆ ਤਾਂ ਛੱਡ ਲੈ।
ਕਰ ਲੈ, ਕਰ ਲੈ, ਜੇ ਤੂੰ ਸਾਈ ਫੜ ਲਈ ਹੁਣ ਤੂੰ ਕਰ ਇਹਨੂੰ ਲੋੜ, ਤੂੰ ਤਾਂ ਮੇਰੀ ਮੰਨਦਾ।
ਤੈਨੂੰ ਬਾਈ 22.5 ਲਾਤੀ, 23 ਦੀ ਬੱਕੀ ਦੇ,
ਨਹੀਂ ਚਾਚਾ, ਕੱਚਾ ਮੁੱਲ ਨਹੀਂ ਚਾਚਾ,
24 ਦੀ ਬੱਕੀ ਦੇ। ਖੜਤਾ ਜਾ ਕਰ।
ਉਹ ਨਹੀਂ ਆ ਭਰਾਵਾ, ਤੂੰ ਐਵੇਂ ਦੱਬੀ ਆਉਣਾ।
ਉਹ ਖੜ ਜਾ, ਖੜ ਜਾ, ਖੜਤਾ ਜਾ, ਰੁਕਤਾ ਜਾ, ਰੁਕ ਜਾ।
ਕੋਈ ਨਹੀਂ, ਰਹਿਣ ਦੇ, ਕੋਈ ਚੱਕਰ ਨਹੀਂ।
ਕਿਉਂ ਤੁਹਾਡੀ ਬੱਕਰੀ ਵੇਚ ਉਹ ਤੁਸੀਂ ਨੇ ਕਹਿੰਦੇ ਕਿ ਕੋਈ ਘਾਟਾ ਲਾਈ ਜਾਂਦਾ ਜੇ ਅੱਜ
ਨਹੀਂ, ਐ ਤਾਂ ਕੋਈ ਨਹੀਂ ਯਾਰ, ਤਾਂ ਹੀ ਤੇਰਾ ਮਾਂ ਰੱਖਿਆ, ਫਿਰ ਮੈਂ ਫੜ ਲਾ 100। ਤੈਨੂੰ ਮਾਂ ਰੱਖਿਆ, ਤੂੰ ਜਾਇਜ਼ ਦਵਾ ਨਾ ਬੱਕਰੀ। 22 ਤੋਂ ਬਾਅਦ ਵਾ 23 ਦੀ ਕਰ ਲਾ, ਹੋਰ ਦੁੱਧ ਕੀ।
ਯਾਰ ਫਿਰ ਯਾਰ ਬੱਕਰੀ ਚੰਗੀ ਐ।
ਹਾਂ, ਉਹ ਪੈਸੇ ਵੀ ਬਹੁਤ ਆ,
ਬੱਕਰੀ ਤੇਰੇ ਭਾਜੀ 4 ਲੀਟਰ ਦੁੱਧ ਆ, 4
ਉਹ ਖੜ ਜਾ,
ਗਾਂ ਆ ਜਾਂਦੀ ਆ,
ਲੀਟਰ ਦੁੱਧ ਆ ਚਾਚਾ।
ਜਦੋਂ ਆ ਯਾਰ ਜਦ 25 ਥੱਲੇ ਬੱਕਰੀ ਦਾ 10,000 ਜੇ ਵੇਚਣੀ ਯਾਰ
ਗਾਂ ਦੇ ਦਿੰਦੇ ਇੰਨੇ ਦੀ।
ਨਹੀਂ ਚਾਚਾ,
ਹੈ।
ਲੈ ਕੇ ਜਾਣੀ 28 ਦੀ ਲੈ ਜਾ ਬਸ।
28 ਦਾ ਹੁਣ ਤੂੰ ਕਿਸੇ ਜਾਂਦੇ ਯਾਰ,
ਉਹ ਨਹੀਂ ਯਾਰ, ਤੂੰ ਉਹੀ ਗੱਲ।
ਇਹ ਜੇ ਤਾਂ ਤੈਨੂੰ ਪੁੱਗਦੀ 20 ਲੈ ਲਾ, ਨਹੀਂ ਤਾਂ ਕੋਈ ਚੱਕਰ ਨਹੀਂ।
ਇਹ ਯਾਰ ਉੱਥੇ ਆਂਦਾ, ਉੱਥੇ ਲਾ ਕੇ ਤੁਰ ਗਿਆ ਕੋਈ 25,000 ਉੱਥੇ ਆਂਦਾ।
ਉਹ 25 ਨੂੰ ਮੈਂ ਦਿੰਦਾ ਨਹੀਂ ਯਾਰ, 25 ਨੂੰ ਮੈਂ ਦਿੰਦਾ ਨਹੀਂ, ਫਾਇਦਾ ਨਹੀਂ ਕੋਈ।
ਉਹ ਨਹੀਂ ਦਿੰਦਾ, ਚੱਲ ਰਹਿਣ ਦੇ। ਹਾਂ, ਫਿਰ ਰਹਿਣ ਦੇ, ਫਿਰ ਜ਼ਰੂਰੀ।
25 ਦਾ ਕੋਈ
ਓਏ ਉਹ ਕਿਹੜਾ ਸਾਈ ਫੜਾਉਂਦਾ ਹੀ ਮਹਾਰਾਜ।
ਨਹੀਂ ਨਹੀਂ, ਉਹ
ਸੀ ਲੈ।
ਉਹ ਜਾ ਯਾਰ,
ਸਾਈ
ਸਾਰੇ ਪੈਸੇ ਸਿੱਟਦੇ
ਉਹ ਦੇ ਵੇਚਦੀ ਆ ਹੁਣ ਯਾਰ, ਉਹ ਵੇਚਦਾ ਮੰਨਣੀ ਪਊ ਗੱਲ ਯਾਰ।
ਮੈਂ ਕਿਹਾ ਜੇ ਲੈ ਕੇ ਜਾਣੀ 28 ਵੇਚ ਵੇਚ
ਤੇਰੀ ਮੰਨੀ ਵੀ ਆਈਆਂ।
ਥਾਪੀ ਮਾਰੂ ਮੈਂ ਹੁਣ, ਚਾਹੇ ਭਾਵੇਂ ਸਾਰੇ ਉੱਠਦੇ ਨੇ, ਚਾਹੇ ਘਾਟਾ
ਮਾਰ
ਨਹੀਂ ਨਹੀਂ ਬਾਬਾ,
ਪੈ ਜੇ, ਖੜ ਤੈਨੂੰ ਨਹੀਂ ਮੈਂ ਖੜ ਲਿਆ ਤੇ ਨਹੀਂ ਮੰਨਣੀ ਪਊ।
ਮੈਂ ਕਿਹਾ ਦੂਆ ਤਾਂ ਭੰਨ ਲੈਣੀ ਜਿਹੜੇ ਤੂੰ 23 ਲਾਈ ਖਾਂ, ਕੋਈ ਚੱਕਰ ਨਹੀਂ।
ਤੂੰ ਨਾ ਨਹੀਂ ਯਾਰ, ਬੱਕੀ ਯਾਰ ਜਮਾ ਛੱਡ ਦੇ ਯਾਰ, ਮੈਂ ਝੱਲੂ ਬੱਕੀ ਯਾਰ।
ਚੱਲ ਜੀ, ਚੱਲ ਜੀ ਫਿਰ, ਚੱਲ
ਤੂੰ ਗੱਲ ਕੀ ਕਰੀ ਜਾਂਦਾ ਯਾਰ? ਹੋ ਯਾਰ, ਤੂੰ ਕੋਈ ਫੁੱਦੂ ਗੱਲ ਨਾ ਕਰਿਆ ਕਰੋ ਯਾਰ। ਜਿੰਨਾ ਤੁਹਾਨੂੰ ਉਹਨੇ ਵੇਚ ਯਾਰ। ਤੁਹਾਡੀ ਬੱਕਰੀ
ਚੱਲ ਵੇਚ ਯਾਰ।
ਮਾਲ ਮੁੱਲ ਭਾਜੀ ਲਾਈਦਾ।
ਇੱਕ ਮਿੰਟ ਖੜ ਜਾ, ਤੂੰ ਚੁੱਪ ਕਰ। ਜੇ ਤੁਹਾਡੀ ਬੱਕਰੀ ਵੇਚਦੇ ਆ, ਤੁਸੀਂ ਅੜ ਕੇ ਖੜ ਜਾਂਦੇ ਹੋ। ਹੁਣ ਤੂੰ ਹੀ ਮਾੜਾ ਮਾੜਾ ਖੜ ਜਾ।
ਛੱਡ ਜਾ, ਖੜ ਗਿਆ, ਖੜ ਗਿਆ।
ਗੱਲ ਸਹੀ ਹੈ ਜੀ।
ਹੈਂ, ਲੈ ਫੜ ਵੀ, ਲੈ ਬੱਕਰੀ ਵੇਚਦੀ, ਹੁਣ ਗੱਲ ਮੰਨਣੀ ਪਊ।
ਹਾਂ
ਜੇ ਤੈਨੂੰ ਕਿਸੇ ਮਰਜ਼ੀ ਲਾ ਗਿਆ। 25,000 ਦੀ ਬੱਕਰੀ ਵੇਚਤੀ, ਰੱਖ ਲੈ ਬਸ, ਪੈਸੇ ਕੱਢ ਓਏ।
ਨਹੀਂ ਚਾਚਾ, ਨਹੀਂ ਨਹੀਂ, ਉਹ ਨਹੀਂ ਨਹੀਂ
ਉਹ ਖੜ ਜਾ,
ਮੈਂ ਵੀ ਰੱਖ ਲਈ ਆ, ਤੂੰ ਮਾਰੀ
ਚਾਚਾ,
ਬਸ ਬਸ ਬਸ,
ਜਾਂਦਾ ਗੱਲਾਂ।
ਨਹੀਂ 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 ਨਹੀਂ,
ਹੁਣ
ਖੜ ਜਾ ਹੁਣ,
ਉਹ ਨਹੀਂ
ਰੱਖ ਲਈ ਸਾਰਿਆਂ ਦੀ ਮੈਂ।
ਖੜ ਜਾ ਹੁਣ।
ਚਾਚਾ ਨਹੀਂ,
ਹੁਣ ਮੈਂ
ਇਹ ਬੋਲੇ ਹੈਗੇ
ਰੱਖ ਲਈ ਬਾਈ।
ਰੱਖੀ ਆ ਸਾਰਿਆਂ ਦੀ।
ਯਾਰ।
28,000 ਨੂੰ ਹੁੰਦੀ ਆ, ਜੇ 28 ਨੂੰ ਲੈ।
ਉਹ ਖੜਤਾ ਜਾ, ਉਹ ਖੜ ਜਾ, ਕੀ ਗੱਲ ਹੈ ਹੁਣ ਯਾਰ?
ਉਹ ਨਹੀਂ ਚਾਚਾ, ਉਹ ਨਹੀਂ ਮੰਨਦਾ ਮੈਂ ਭਾਜੀ,
ਮੰਨ ਯਾਰ, ਉਹ ਖੜ ਜਾ, ਖੜ ਜਾ, ਲੱਖੇ ਖੜ ਜਾ, ਉਹ ਖੜ ਜਾ,
ਚੱਲ ਰਹਿਣ ਦੇ,
28 ਨੂੰ ਨਹੀਂ ਦੇਣੀ,
ਖੜ ਜਾ।
ਚੱਲ ਲੈ ਲੈਂਦੇ ਫਿਰ ਜਿਹੜਾ ਲੈਂਦਾ ਹੁਣ।
28 ਨੂੰ
ਉਹ ਹੁਣ ਯਾਰ ਕੀ ਗੱਲ ਹੈ ਯਾਰ?
ਹਾਂ, ਜਿਹੜਾ ਲੈਂਦਾ ਲੈ ਲੈਂਦਾ।
ਕੋਈ ਗੱਲ ਨਹੀਂ ਭਾਜੀ।
ਮਾੜੇ ਮਸੀ ਹੁਣ ਉਹ ਗੱਲ ਹੋਊ ਯਾਰ।
ਹਾਂ, ਨਹੀਂ ਫਿਰ ਨਹੀਂ ਨਹੀਂ ਬਾਬਾ, ਰਹਿਣ ਦੇ ਯਾਰ, ਛੱਡ ਪਰੇ।
ਬਸ ਥਾਪੀ ਦੀ ਕਦਰ ਹੀ ਨਹੀਂ ਕਰੀ ਹੈਗੀ ਯਾਰ।
ਨਹੀਂ ਨਹੀਂ, ਉਹ ਨਹੀਂ ਯਾਰ, ਰਹਿਣ ਦੇ।
ਚਾਚਾ, ਮਾਲ ਮੁੱਲ ਲੱਗੇ ਫੇਰ ਹੀ ਆ ਥਾਪੀ।
ਥਾਪੀ ਤੇਰੀ ਕਦਰ ਮੈਂ ਕਰਦਾ ਹੀ ਨਾ ਕਦਰ ਤੇਰੀ, ਇਹਨੇ ਨਹੀਂ ਕਰੀ ਤੇ ਰਹਿਣ ਦੇ ਬਸ।
ਤੂੰ ਤਾਂ ਕਰ ਲਈ, ਤੂੰ ਖੜਤਾ ਜਾ, ਉਹ ਰੁਕ ਜਾ, ਉਹ ਰੁਕ ਜਾ, ਉਹ ਕੋਈ ਨਹੀਂ ਵਿਕ ਜੂ, ਖੜਤਾ ਜਾ ਕਰ,
ਕੋਈ ਉਹ ਨਹੀਂ ਕਰੜੀ ਹੋ ਜੂਗੀ। ਉਹ ਬੱਚਾ ਇੱਕ ਹੈ, ਓਏ ਐਡਾ ਕੁ ਬੱਚਾ ਕਿੱਥੇ ਬਾਹਰ ਵੇਚਾਂ? ਦੱਸ ਯਾਰ ਬਾਈ,
ਵਿਕ ਜੂ। ਲੈ ਹੁਣ ਹੁਣ ਮੰਨ ਲਓ ਗੱਲ ਨਹੀਂ ਮੰਨਦੇ, ਮੁੜ ਕੇ ਥੋੜੀ ਬੱਕਰੇ ਵੀ ਨਹੀਂ ਆਉਂਦੇ ਹੈਗੇ ਬਈ, ਇਹ ਨਾ ਮੰਨੀ।
ਚੱਲ ਦੇ ਦੱਸ।
ਆ ਫੜ, ਆ ਫੜ,
ਬਸ ਤੂੰ ਮੇਰੀ ਸੁਣ ਲੈ ਗੱਲ ਹੁਣ,
ਖਮਸ ਨਾ ਪਾਈ,
ਉਹ ਗੱਗਾ ਤਾਂ ਹੁਣ ਲੈ,
ਬਸ ਰਹਿਣ ਦੇ ਤੂੰ।
ਖੜ ਜਾ ਹੁਣ, ਕਿੱਦਾਂ ਲਾ ਲੈਣ ਦੇ।
ਖਮਸ ਨਹੀਂ, ਮੇਰੀ ਗੱਲ ਸੁਣ, ਖਮਸ ਨਹੀਂ ਪੈਣਾ, ਲਾਂਗ ਪੈਣੀ ਆ ਜੇ ਲੈ ਕੇ ਜਾਣੀ ਲੈ
ਖੜਤਾ ਜਾ ਯਾਰ,
ਉਹ ਨਹੀਂ ਲਾਂਗ ਪੈਣੀ, ਲਾਂਗ ਯਾਰਾਂ ਦਾ ਯਾਰ
ਜਾ, ਲਾਂਗ ਤੇ ਲੈ ਕੇ ਜਾਣੀ ਲੈ ਜਾ, ਖਮਸ ਤੇ ਨਹੀਂ ਜਾਣੀ।
ਲੰਘ ਲੰਘ, ਉਹ ਖੜਤਾ ਜਾ,
26 ਦੀ ਆ ਨਾ, 26 ਦੀ।
ਦੱਸਿਆ
ਨਹੀਂ ਮੈਂ ਨਹੀਂ ਦੇਣੀ, ਤੂੰ ਨੋਟ ਫੜਾ ਦੇ ਮੈਨੂੰ।
ਖੜ ਜਾ, ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਰੁਕ, ਰੁਕ ਜਾ, ਖੜਤਾ ਜਾ ਕਰ।
ਓਏ ਹੱਥ ਫੜਾ ਦੇ ਤੂੰ ਯਾਰ ਸਦੀਕ ਮੈਨੂੰ,
ਹਲ ਮੈਂ ਭੂਤ ਮਗਾ ਤੂੰ ਕਿਆ ਕਹਾ ਹੋਗਾ ਤੇਰੇ ਓਏ, ਮੈਂ ਜਨਾ ਪਕਈ ਤੂੰ ਯਾਰ।
ਉਹ ਕੋਈ ਨਾ, ਉਹ ਠੀਕ ਹੈ ਕਿ ਤੂੰ ਖੜ ਜਾ ਯਾਰ ਮਾੜਾ ਜਿਹਾ।
ਤੂੰ ਮਰਨ ਤੇ ਚੜਿਆ ਯਾਰ।
ਉਰੇ ਖੜ, ਉਰੇ ਕਰ ਗਿਆ। ਲਾ ਮੈਂ ਆਪਦੀ ਦਾਲ ਕੀ ਲਊਂਗਾ। 25.5 ਬੱਕਰੀ ਹੋ ਗਈ ਯਾਰ।
ਚੱਕ ਬਾਈ,
ਬਸ ਬਸ ਨਾ ਨਾ, ਬਸ ਬਸ ਬਸ
ਮੰਨ ਜਾ ਹੁਣ ਓਏ, ਮੰਨ ਜਾ, ਮੰਨ
ਉਹ 26
ਬਸ।
ਚੱਲ ਰਹਿਣ ਦੇ,
ਨੂੰ ਨਹੀਂ, 26 ਨੂੰ।
ਚੱਲ
ਚੱਲ ਰਹਿਣ ਦੇ।
ਉਹ ਫਿਰ ਇੱਕ ਮਿੰਟ ਖੜ ਜਾ, ਖੜ ਜਾ।
500 ਰੁਪਏ 500 ਕਰ ਦੇ।
ਨਹੀਂ ਨਹੀਂ, ਰਹਿਣ ਦੇ, ਤੂੰ ਤਾਂ ਲਾਲਚ ਕਰਨ ਲੱਗ ਗਈ।
ਨਾ ਨਾ, ਬਸ ਹਟ।
ਲੈ
ਕਿੰਨੇ ਦੀ ਕਰਦੀ? 25 ਦੀ।
25.5 ਦੀ ਮੈਂ ਰੱਖ ਯਾਰ, ਦੇ ਪੈਸੇ।
ਥਾਪੀ ਦਾ ਮਾਰ ਦੇ ਗੁਰੂਆ।
ਬੱਚਾ ਲਿਆ ਕੱਢ ਕੜਾ।
ਲੈ ਬੱਕਰੀ ਵੀ ਦਿਖਾ।
ਲੈ ਮੈਂ ਮੇਰਾ ਮੈਂ ਲਊਂਗਾ ਆਪਦਾ, ਆਪਦਾ ਦੀ ਲਾਗ ਮੈਂ ਲਊਂ ਨਾ।
ਉਹ ਵਿੱਚੇ ਰਹਿ ਗਏ ਤੇਰਾ ਨਾ।
ਹਾਂ, ਕਿਹਦੇ ਜਿਹੜਾ ਉੱਤੇ ਪਾਏਗਾ।
ਚੱਲ ਮੈਂ ਦਿਖਾ ਦੇਣਾ ਬੱਕਰੀ। ਲੈ ਵੀ ਉਰੇ ਖੜਾਈ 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 ਮੁੰਡਾ ਜਾ। ਹੁਣ ਨਫਾ ਲੈਣਾ ਇਹਦਾ।
ਹਾਂ, ਨਫਾ ਲਵਾਂਗੇ ਫੁੱਲ ਬਾਈ।
ਠੀਕ ਹੈ। ਬੱਚਾ ਕਿੱਥੇ ਇਹਦਾ?
ਐ ਨਹੀਂ ਜਿੱਥੇ ਖੜ ਗਏ ਆ ਥੋੜੀ ਗੱਲ।
ਬੱਚਾ ਕਿੱਥੇ ਹੈਗਾ? ਗੱਲ ਹੈਗੀ ਹੈ, ਬੰਦਾ ਖੜ ਗਿਆ।
ਕੱਟੀ ਵੀ ਚੀਜ਼ ਆ ਬਾਈ।
ਬੱਕਰੀ ਠੀਕ ਹੈਗੀ, ਬੱਕਰੀ ਚ ਨਹੀਂ ਕੋਈ ਘਾਟ ਹੈਗੀ।
ਹਾਂ, ਚੀਜ਼ਾਂ ਕੱਢਦੇ ਐ ਨਹੀਂ ਗੱਲ।
ਦੰਦਾਂ ਦੀ ਕਿਵੇਂ ਹੈਗੀ?
ਆ ਵੇ ਗਿਣ ਕਿੰਨੇ
ਦੰਦ ਕਿੰਨੇ ਹੋ ਗਈ ਦਿਖਾਈ ਉਹ ਸੱਤੇ, ਦੰਦ ਕਿੰਨੇ ਹੋ ਗਏ?
ਕਹਿੰਦੇ ਫਰੈਸ਼ ਆ।
ਆ ਮੇਮਣੀ ਇੱਕ ਅੱਠ ਦੰਦ ਪੂਰੇ ਹੈਗੀ।
ਕਿੰਨੇ ਵੇਖੀ
ਠੀਕ ਹੈ, ਲੈ ਜਾ ਬਾਈ, ਨਿਬੜਿਆ ਕੰਮ।
ਉਹ ਬੱਚਾ ਚੱਲਦੀ ਆ।
ਚੱਲਦੀ ਆ ਭਾਜੀ, ਕੱਲ ਆ ਬੱਚਾ ਇਹਦਾ ਬੱਚਾ ਆ, ਝੱਲੂਗਾ ਤੇ ਨਾ।
ਨਹੀਂ, ਉਹ ਕਈ ਵਾਰੀ ਹੋ ਜਾਂਦਾ।
ਲੈ ਭਾਜੀ, ਲੈ ਦੇ, ਚੱਲਦਾ ਬੱਚਾ, ਦੇਖ ਲਾ ਕੇ ਦੇਖ ਉਹਨੂੰ।
ਜਦੋਂ ਸੌਦਾ ਹੀ ਹੋ ਗਿਆ ਝੱਲੇ ਨਾ ਝੱਲੇ,
ਕਿੱਥੋਂ ਆਇਆ ਬਾਈ?
ਜਦੋਂ ਸੌਦਾ ਹੀ ਹੋ ਗਿਆ ਝੱਲੇ
ਜੈਤਪੁਰ,
ਐ ਕਿਵੇਂ?
ਨਾ ਝੱਲੇ।
ਹੁਸ਼ਿਆਰਪੁਰ ਨੇੜੇ ਪਿੰਡ ਮਾਲਪੁਰ ਦੇ ਕੋਲ,
ਪਹਿਲਾਂ ਦੇਖਿਆ ਕਰੋ, ਪਹਿਲਾਂ ਅੱਖਾਂ ਮੀਚੀਆਂ ਹੋਈਆਂ ਦੀਆਂ।
ਚਾ ਕੋਈ ਨਹੀਂ ਯਾਰ, ਭਾ ਜਾਂਦੀ ਰੰਡੀ ਹੋ ਜੇ।
ਹੁਸ਼ਿਆਰਪੁਰ ਤੋਂ ਆਏ ਹੋ?
ਹੋਰ ਦੱਸ,
ਹਾਂ, ਇੱਥੇ ਆ।
ਮਾਲਪੁਰ
ਮਾਲਪੁਰ ਕੋਲੋਂ,
ਐਡੀ ਨਹੀਂ ਗੱਲ।
ਦੇ ਕੋਲ ਆ ਪਿੰਡ ਜੈਤਪੁਰ।
12,000 ਹੈ।
ਜੈਦਪੁਰ ਤੋਂ ਆਏ ਨੇ ਬਾਈ। ਹੁਸ਼ਿਆਰਪੁਰ ਵਾਲੇ ਬਾਈ ਦੀ ਬੱਕਰੀ ਵੇਚਤੀ। ਅੱਜ ਕੀ ਹੋ ਗਿਆ ਚਾਚਾ, ਐ ਕਰਤਾ ਓਏ?
ਕਰਨੀ ਯਾਰ, ਅੜ ਜਾਂਦੇ ਨੇ ਯਾਰ।
ਹਾਂ
ਜਦੋਂ ਇਹਨਾਂ ਦੀ ਬੱਕਰੀ ਵੇਚਦੇ ਉਦੋਂ ਇਹ ਕਹਿੰਦੇ ਨੇ ਵੀ ਰੁਕ ਜਾ, ਰੁਕ ਜਾ।
ਹਾਂ
ਜਦੋਂ ਹੁਣ ਮੈਂ ਪਾਉਣ ਲੱਗ ਗਿਆ ਯਾਰ, ਇਹ ਵੀ ਬੰਦੇ ਨੇ।
ਹਾਂ, ਠੀਕ ਹੈ।
12,000 ਹੈ, ਗਿਣ ਲੈ।
12 ਹੋ ਗਿਆ, 12।
ਜਦੋਂ ਇਹਨਾਂ ਦੇ ਪਸ਼ੂ ਵੇਚਦੇ ਆ, ਕਹਿਣਗੇ ਹੋਰ ਪਾ, ਹੋਰ ਪਾ।
ਹਾਂ ਹਾਂ,
ਸਾਡੇ ਵੇਰੂ ਕਹਿੰਦੇ ਘੱਟ ਪਾ।
ਹਾਂ, ਮਾੜਾ ਤੁਸੀਂ ਮਾੜਾ ਚੱਲੋ।
ਪਾਈ ਦਿੱਤੇ ਐ ਠੋਕ ਕੇ।
13, 14,
ਹੈਂ, ਝੂਠ ਆ ਬਾਈ ਗੱਲ
ਫਿਰ ਵੇਚਣ ਵੇਲੇ ਵੀ ਝੱਲਿਆ ਕਰ ਤੂੰ।
18।
ਕੋਈ?
ਨਾ ਐ ਨਹੀਂ ਵੇਚਣ ਵੇਲੇ ਝੱਲਿਆ ਕਰਨਾ ਤੂੰ, ਝੱਲਿਆ ਕਰ।
ਕਿਉਂ ਤੇਰੀ ਬੱਕਰੀ ਵੇਚੀ ਨੀ ਕਿਤੇ ਓਏ? ਚੱਲਦੇ ਨਾ ਹੁੰਦੇ, ਹੋਰ ਕਿਉਂ ਕਰਦੇ ਓਏ? ਓਏ ਉਹ ਮੇਰਾ ਸ਼ੇਰ ਆ
ਓਏ ਓਏ, ਕੀ ਹੁੰਦਾ?
ਮੇਜਰ ਹੁੰਦਾ ਓਏ।
ਓਏ, ਕੀ ਹੁੰਦਾ?
ਬਾਈ, ਨਹੀਂ ਪੁੱਤ ਹੈ।
ਹਾਂ।